ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੇ ਕੰਮ ਜਿਹੜੇ ਆ, ਉਹ ਆਮ ਪਿੰਡਾਂ ਦੇ ਨਾਲ ਜੁੜੇ ਹੁੰਦੇ ਆ ਤੇ ਪਿਓਰ ਪਿੰਡਾਂ ਦਾ, ਦਿਹਾਤ ਦਾ ਇਲੈਕਸ਼ਨ ਆ, ਕਿਉਂਕਿ ਇਸ ਦੇ ਨਾਲ ਸ਼ਹਿਰ ਦਾ ਕੋਈ ਸੰਬੰਧ ਨਹੀਂ ਹੁੰਦਾ। ਇਹ ਪਿੰਡਾਂ ਪਿੰਡਾਂ ਦਾ ਇਲੈਕਸ਼ਨ ਹੋਣਾ ਹੁੰਦਾ, ਜਿਹਦੇ ਨਾਲ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਬਣ ਕੇ ਉਹਨਾਂ ਦੇ ਵਿੱਚੋਂ ਇੱਕ ਚੇਅਰਮੈਨ ਚੁਣਿਆ ਜਾਂਦਾ।
ਠੀਕ ਹੈ ਜੀ।
ਤੇ ਉਹ ਜ਼ਿਲ੍ਹਾ ਪਰਿਸ਼ਦ ਦੇ ਜਿੰਨੇ ਵੀ ਸਰਕਾਰ ਵੱਲੋਂ ਫੰਡ ਆਉਂਦੇ ਆ ADCD ਕੋਲ, ਜਿਹਨੂੰ ADC development ਵੀ ਕਿਹਾ ਜਾਂਦਾ, ਉਹ ਸਾਰੇ ਫੰਡਾਂ ਦੀ ਵੰਡ ਜ਼ਿਲ੍ਹੇ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਦੇ ਮੈਂਬਰਾਂ ਤੇ ਜ਼ਿਲ੍ਹਾ ਪਰਿਸ਼ਦ ਦੇ ਚੇਅਰਮੈਨ ਨੇ ਕਰਨੀ ਹੁੰਦੀ ਹੈ। ਜਿਸ ਤਰ੍ਹਾਂ ਸਰਪੰਚੀ ਦੇ ਇਲੈਕਸ਼ਨ ਤੋਂ ਬਾਅਦ ਪਿੰਡ ਦੇ ਵਿੱਚ ਮਤੇ ਪੈਂਦੇ ਆ, ਏਜੰਡੇ ਆਉਂਦੇ ਆ, ਉਸੇ ਤਰ੍ਹਾਂ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਵੀ ਮਤੇ ਵੀ ਪੈਂਦੇ ਆ, ਮੀਟਿੰਗਾਂ ਵੀ ਹੁੰਦੀਆਂ, ਏਜੰਡੇ ਵੀ ਆਉਂਦੇ ਆ ਤੇ ਉਸ ਤੋਂ ਬਾਅਦ ਸਰਕਾਰਾਂ ਤੋਂ ਆਉਣ ਵਾਲੇ ਪੈਸੇ ਜਿਹੜੇ DC ਸਾਹਿਬ ਕੋਲ, ADC ਸਾਹਿਬ ਕੋਲ ਆਉਣੇ ਹੁੰਦੇ ਆ, ਉਹ ਜ਼ਿਲ੍ਹਾ ਪਰਿਸ਼ਦ ਦੇ ਚੇਅਰਮੈਨ ਤੇ ਜ਼ਿਲ੍ਹਾ ਪਰਿਸ਼ਦ ਦੇ ਮੈਂਬਰਾਂ ਨੇ ਵੰਡ ਕਰਨੀ ਹੁੰਦੀ ਉਹਨਾਂ ਦੀ।
ਠੀਕ ਹੈ।
ਤੇ ਸਰ, ਤੁਸੀਂ ਪਿੰਡਾਂ ਦੀ ਗੱਲ ਕੀਤੀ, ਨਾਲੀਆਂ ਤੇ ਜਿਵੇਂ ਲਾਈਟਾਂ ਦੀ ਗੱਲ ਕੀਤੀ, ਉਸ ਦੇ ਤੁਹਾਡੀ ਕੀ ਠੋਸ ਯੋਜਨਾ ਹੈ ਕਿ ਤੁਸੀਂ?
ਅੱਜ ਗੱਲਾਂ ਤੇ ਜਿੰਨੀਆਂ ਮਰਜ਼ੀ ਸੁਣ ਲਓ, ਅੱਜ ਤੇ ਸਿਰਫ ਗੱਲਾਂ ਨਾ।
ਬਿਲਕੁਲ।
ਗੁਰੂ ਕਰੇ ਕਿਰਪਾ, 17 ਤਰੀਕ ਨੂੰ ਅਸੀਂ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਬਣ ਜਾਈਏ, ਆਰਐਫਕੇ ਜ਼ੋਨ ਦੇ ਲੋਕਾਂ ਨੂੰ ਇਹ ਦੱਸ ਦਿਆਂਗੇ ਕਿ ਜ਼ਿਲ੍ਹਾ ਪਰਿਸ਼ਦ ਦੇ ਮੈਂਬਰ ਦਾ ਕੰਮ ਕੀ ਹੁੰਦਾ ਹੈ। ਸਾਡੇ ਜ਼ੋਨ ਦੇ ਵਿੱਚ ਸੜਕਾਂ ਟੁੱਟੀਆਂ, ਗਲੀਆਂ ਨਾਲੀਆਂ ਦਾ ਬਹੁਤ ਬੁਰਾ ਹਾਲ। ਕਿਹੜਾ ਕਿਹੜਾ ਕੰਮ ਆ ਜਿਹੜਾ ਤੁਹਾਨੂੰ ਗਿਣਵਾਵਾਂ? ਗੱਲ ਤੇ ਇਹ ਆ ਵੀ ਤੁਸੀਂ ਤੇ ਇਹ ਪੁੱਛਦੇ ਹੋ ਵੀ ਕੰਮ ਕਰੋਗੇ ਕਿਹੜਾ। ਮੈਂ ਤੁਹਾਨੂੰ ਇਹ ਕਹਿਣਾ ਵੀ ਕੰਮ ਹੋਇਆ ਕਿਹੜਾ ਏ? ਕੰਮ ਤੇ ਸਾਰੇ ਹੀ ਹੋਣ ਵਾਲੇ ਆ।
ਨਹੀਂ ਸਰ, ਜਿੱਦਾਂ ਕਿ ਪਿੰਡਾਂ ਦੇ ਸਰਕਾਰੀ ਹਸਪੀਟਲ ਜਾਂ ਸਿਹਤ ਕੇਂਦਰ ਵਿੱਚ ਡਾਕਟਰਾਂ ਦੀ ਬੜੀ ਘਾਟ ਹੈ, ਚੱਕੋਗੇ ਜੀ?
ਬਿਲਕੁਲ ਚੁੱਕਾਂਗੇ। ਸਰਕਾਰੀ ਹਸਪਤਾਲਾਂ ਦੇ ਵਿੱਚ ਡਾਕਟਰਾਂ ਦੀ ਘਾਟ, ਸਕੂਲਾਂ ਦੇ ਵਿੱਚ ਮਾਸਟਰਾਂ ਦੀ ਘਾਟ, ਸੜਕਾਂ ਟੁੱਟੀਆਂ, ਗਲੀਆਂ ਤੇ ਨਾਲੀਆਂ ਪਾਣੀ ਦੇ ਨਾਲ ਭਰੀਆਂ, ਸੀਵਰੇਜ ਦਾ ਗੰਦਾ ਪਾਣੀ, ਇਹ ਸਾਰੇ ਕੰਮ 'ਚ ਹੀ ਸਾਡਾ ਖਿਆਲ ਆ।
ਤੇ ਨੌਜਵਾਨਾਂ ਦੇ ਲਈ ਰੁਜ਼ਗਾਰ ਦੇ ਸੈਂਟਰ ਖੋਲ੍ਹਣ ਦੇ ਤੁਹਾਡੇ ਕੋਈ ਯੋਜਨਾ ਹੈਗੀ ਜੀ?
ਬਿਲਕੁਲ, ਅਸੀਂ ਇਲੈਕਸ਼ਨ ਲੜਨ ਤੋਂ ਬਾਅਦ 27 ਦੇ ਵਿੱਚ BJP ਦੀ ਸਰਕਾਰ punjab ਦੇ ਵਿੱਚ ਜਾ ਰਹੀ ਆ। ਅਸੀਂ ਸਾਡੇ ਜਿਹੜੇ ਲੀਡਰ ਆ ਫਿਰੋਜ਼ਪੁਰ ਦੇ, ਇਸ ਭਲੀ ਭਾਂਤ ਪਤਾ ਵੀ ਉਹ ਬੜਾ ਧੱਕੜ ਲੀਡਰ ਆ, ਜਿਹਨੇ BJP ਦੀ ਸਰਕਾਰ ਆਉਣ ਤੇ punjab ਚਲਾਉਣਾ ਹੈ, ਰਾਣਾ ਗੁਰਮੀਤ ਸਿੰਘ ਜੀ ਸੋਢੀ। ਸੋ ਕੰਮ ਇੱਕ ਨਹੀਂ, ਇੱਕ ਤੇ ਸਾਡੇ ਸਮਾਜ ਨੂੰ ਤੇ punjab ਨੂੰ ਨਜ਼ਰ ਲੱਗ ਗਈ, ਬੱਚੇ ਨਸ਼ਾ ਕਰਨ ਲੱਗ ਗਏ। ਤੇ ਇਹ ਨਸ਼ੇ ਦਾ ਕਲੰਕ ਜਿਹੜਾ ਹੈ, ਇਹ ਸਰਕਾਰਾਂ ਦੇ ਵੱਸ ਦੀ ਗੱਲ ਨਹੀਂ ਗੀ, ਅਸੀਂ ਸਮਾਜ ਨੇ ਦੂਰ ਕਰਨਾ ਹੈ। ਸੋ ਅਸੀਂ ਉਹਦੇ ਤੇ ਕੰਮ ਕਰਾਂਗੇ। ਐਨਵਾਇਰਮੈਂਟ ਤੇ ਬਹੁਤ ਸਾਰਾ ਕੰਮ ਹੋਣ ਵਾਲਾ ਹੈ ਤੇ ਅਸੀਂ ਜ਼ਿਲ੍ਹਾ ਪਰਿਸ਼ਦ ਦੇ ਵਿੱਚੋਂ ਆਪਣੇ ਇਲਾਕੇ ਦਾ ਹਿੱਸੇ ਦਾ ਫੰਡ ਲੈ ਕੇ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਵਿਕਾਸ ਕਰਵਾਵਾਂਗੇ। ਇਹ ਮੈਂ ਤੁਹਾਡੇ ਨਾਲ ਅੱਜ ਵਾਅਦਾ ਕਰਦਾ ਕਿ 17 ਤਰੀਕ ਨੂੰ ਅਕਾਲ ਪੁਰਖ ਕਿਰਪਾ ਕਰ ਦੇਵੇ ਤੇ ਜਿਹੜੇ 74 ਪਿੰਡ ਆਰਫ ਕੇ ਜ਼ੋਨ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਆਉਂਦੇ ਆ, ਇਹਨਾਂ ਦੀ ਆਉਣ ਵਾਲੇ 2-3 ਸਾਲਾਂ ਦੇ ਵਿੱਚ ਨੁਹਾਰ ਬਦਲ ਕੇ ਰੱਖ ਦਿਆਂਗੇ। ਜਦੋਂ ਬੰਦਾ ਘਰੋਂ ਤੁਰ ਪੈਂਦਾ ਨਾ, ਉਦੋਂ ਉਹ ਕਰਵਾ ਵੀ ਲੈਂਦਾ ਹੈ, ਕਿਉਂਕਿ ਬੰਦਾ ਕੋਈ ਵੀ ਕੰਮ ਕਰਵਾਉਣ ਵਾਸਤੇ ਉਹਦਾ ਪਹਿਲਾ ਕਦਮ ਪੁੱਟਣਾ ਬੜਾ ਜ਼ਰੂਰੀ ਹੈ ਤੇ ਜਿਹੜਾ ਅਸੀਂ ਪੁੱਟਣ ਵਾਸਤੇ ਬੇਤਾਬ ਬੈਠੇ ਹਾਂ।
ਇਹ ਸਰ ਜਿਹੜਾ ਆਰਫ ਕੇ ਇਲਾਕੇ ਤੋਂ ਪਰੇ, ਜਿੱਦਾਂ ਕਿ ਤੱਲੀ ਗੁਲਾਮ ਪਿੰਡ ਹੋ ਗਿਆ, ਜਿੱਦਾਂ ਬੰਡਾਲੇ ਹੋ ਗਿਆ, ਪਾਣੀ ਵਾਲੇ ਪੀਣ ਦੀ ਬੜੀ ਜ਼ਿਆਦਾ ਸਮੱਸਿਆ ਹੈ, ਉਹਦੇ ਲਈ ਕੀ ਕਦਮ ਚੁੱਕੋਗੇ ਤੁਸੀਂ?
ਬੇਟਾ, ਉਹ ਇਲਾਕਾ ਦਰਿਆ ਦਾ ਇਲਾਕਾ ਹੈ। ਪਿੱਛੇ ਹੁਣ ਫਲੱਡ ਆ ਕੇ ਗਿਆ, ਡੇਢ ਮਹੀਨਾ ਸਾਡੇ ਨਲਕੇ, ਸਾਡੀਆਂ ਜਿਹੜੀਆਂ ਘਰਾਂ ਦੇ ਵਿੱਚ ਪਾਈਆਂ ਮੱਛੀਆਂ ਮੋਟਰਾਂ, ਉਹ ਫਲੱਡ ਦੇ ਵਿੱਚ ਡੁੱਬੀਆਂ ਰਹੀਆਂ। ਉਹਦੇ ਵਿੱਚ ਉੱਤੋਂ ਪਾਣੀ ਪੈ ਗਿਆ, ਕੱਚਾ ਪਾਣੀ ਦਰਿਆ ਦਾ। ਉਹ ਪਾਣੀ ਜਿਹੜਾ ਦਰਿਆ ਦਾ ਹੈ, ਉਹਦੇ ਵਿੱਚ ਪਿੱਛੋਂ ਸ਼ਹਿਰਾਂ ਦੀ ਸੀਵਰੇਜਾਂ ਦਾ ਗੰਦਾ ਪਾਣੀ ਪੈਂਦਾ। ਸੋ ਗੰਦਾ ਪਾਣੀ ਜਿਹੜਾ ਦਰਿਆ ਦੇ ਵਿੱਚ ਆਉਂਦਾ ਸੀ, ਉਹ ਫਲੱਡ ਦੇ ਰਾਹੀਂ ਸਾਡੇ ਬੋਰਾਂ 'ਚ, ਸਾਡੇ ਨਲਕਿਆਂ 'ਚ, ਸਾਡੀਆਂ ਮੱਛੀਆਂ ਮੋਟਰਾਂ 'ਚ, ਸੋ ਉਹਦੇ ਨਾਲ ਲੋਕ ਬਿਮਾਰ ਹੋ ਰਹੇ ਆ। ਬਹੁਤ ਸਾਰੀਆਂ ਬਿਮਾਰੀਆਂ ਆ ਰਹੀਆਂ। ਕਈ ਜਗ੍ਹਾ ਤੇ ਬੰਡਾਲੇ ਪਿੰਡ ਦੇ ਆਲੇ ਦੁਆਲੇ ਅੱਜ ਵੀ ਪਾਣੀ ਖਲੋਤਾ, ਜਿਹਦੇ ਨਾਲ ਬਿਮਾਰੀਆਂ ਫੈਲ ਰਹੀਆਂ। ਇਹਦੇ ਉੱਤੇ ਅਸੀਂ ਕੋਈ ਇਹੋ ਜਿਹੀ ਯੋਜਨਾ ਲਿਆਵਾਂਗੇ ਵੀ ਇੱਥੋਂ ਕੋਈ ਪੈਪ ਪਾ ਕੇ ਨੀਵੇਂ ਥਾਵਾਂ ਤੋਂ ਤੇ ਜਿਹੜਾ ਫਲੱਡ ਦਾ ਪਾਣੀ ਆ, ਇਹਨੂੰ ਵਾਪਸ ਦਰਿਆ ਦੇ ਵਿੱਚ ਭੇਜਿਆ ਜਾਵੇ, ਕਿਉਂਕਿ ਪਹਿਲੋਂ ਤੇ ਦਰਿਆਵਾਂ ਦੀਆਂ ਫਾਟਾਂ ਹੁੰਦੀਆਂ ਸੀ ਤੇ ਫਲੱਡ ਆਉਂਦਾ ਸੀ ਤੇ ਫਲੱਡ ਲਹਿ ਜਾਣ ਤੋਂ ਬਾਅਦ ਪਾਣੀ ਉਹਨਾਂ ਫਾਟਾਂ ਦੇ ਥਰੂ ਦੁਬਾਰਾ ਦਰਿਆ ਦੇ ਵਿੱਚ ਚਲੇ ਜਾਂਦਾ ਸੀ। ਹੁਣ ਕਿਸਾਨਾਂ ਨੇ ਕਿਰਾਏ ਮਾਰ ਕੇ ਸਾਰੇ ਖੇਤ ਜਿਹੜੇ ਆ ਉਹ ਪੱਧਰੇ ਕਰ ਲਏ ਆ ਤੇ ਦਰਿਆ ਦੇ ਰਸਤੇ, ਨਲੇ, ਫਾਟਾਂ ਉਹ ਨਹੀਂ ਰਹੇ। ਇਸ ਕਰਕੇ ਪਾਣੀ ਜਮ੍ਹਾਂ ਹੋ ਜਾਂਦਾ ਕਿ ਉਸ ਦਾ ਵੀ ਕੋਈ ਨਾ ਕੋਈ ਹੱਲ ਕਰਾਂਗੇ।
ਜਿਹੜੀ ਪੀਣ ਵਾਲੇ ਪਾਣੀ ਦੀ ਗੱਲ ਆ, ਅਸੀਂ ਹਰ ਦੋ ਪਿੰਡਾਂ ਪਿੱਛੇ ਇੱਕ ਵੱਡਾ ਜਿਹੜਾ ਸਰਕਾਰੀ ਬੋਰ ਜਿਹੜਾ 1000 ਫੁੱਟ ਕਰਦੇ ਆ, ਕੋਸ਼ਿਸ਼ ਕਰਾਂਗੇ ਕਿ ਹਰ ਦੋ ਤਿੰਨ ਪਿੰਡਾਂ ਪਿੱਛੇ ਇੱਕ ਉਹ 1000 ਫੁੱਟ ਵਾਲਾ ਬੋਰ ਕਰਵਾਇਆ ਜਾਵੇ ਤੇ ਉਹ ਇੱਕ ਪਿੰਡ ਤੋਂ ਦੂਜੇ ਨਾਲ ਦੇ ਦੋ ਪਿੰਡਾਂ ਨੂੰ ਪੈਪ ਪਾ ਕੇ ਸਰਕਾਰੀ ਬੋਰ ਦਾ ਵਧੀਆ ਪਾਣੀ ਪੀਣ ਵਾਲਾ ਲੋਕਾਂ ਨੂੰ ਮੁਹੱਈਆ ਕਰਾਇਆ ਜਾਵੇ।
ਜਿਸ ਤਰ੍ਹਾਂ ਸਰਦਾਰ ਬਲਵਿੰਦਰ ਸਿੰਘ ਜੀ, ਆਪਾਂ ਭਾਰਤੀ ਜਨਤਾ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਹਾਂ।
ਜੀ।
ਜਿਹੜੇ ਸੀਨੀਅਰ ਲੀਡਰਸ਼ਿਪ ਹੈ, ਉਹ ਪੂਰਨ ਤੌਰ ਤੇ ਵਿਸ਼ਵਾਸ ਦੇ ਵਿੱਚ ਹੈ ਤੁਹਾਡੇ ਜੀ? ਬਕਾਇਦਾ ਜਿਹੜਾ ਤੁਹਾਡਾ ਚੋਣ ਪ੍ਰਚਾਰ ਵੀ ਕਰ ਰਹੇ ਆ ਜਾਂ ਕਿਸ ਤਰ੍ਹਾਂ ਤੁਹਾਡੀ ਪੂਰੀ ਗੱਲਬਾਤ ਹੋ ਰਹੀ ਜੀ ਉੱਪਰ?
ਬਿਲਕੁਲ ਹੋ ਰਹੀ ਹੈ ਜੀ। ਥੱਲੇ ਤੋਂ ਲੈ ਕੇ ਉੱਪਰ ਤੱਕ ਭਾਰਤੀ ਜਨਤਾ ਪਾਰਟੀ ਦੇ ਛੋਟੇ ਵਰਕਰ ਤੋਂ ਲੈ ਕੇ ਤੇ ਹਾਈ ਕਮਾਨ ਤੱਕ ਹਰ ਬੰਦਾ ਤਨੋਂ ਮਨੋਂ ਮੇਰੀ ਮਦਦ ਕਰ ਰਿਹਾ। ਪਾਰਟੀ ਦੇ ਵਰਕਰਾਂ ਨੇ, ਲੀਡਰਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ, ਕਿਉਂਕਿ 5-6 ਦਿਨ ਮਿਲੇ ਸੀ, 74 ਪਿੰਡ ਸੀ। ਮੈਨੂੰ ਇੰਜ ਲੱਗਦਾ ਸੀ ਕਿ ਮੈਂ 74 ਪਿੰਡਾਂ 'ਚ ਪਹੁੰਚ ਹੀ ਨਹੀਂ ਸਕਦਾ, ਪਰ ਟੀਮਾਂ ਬਣਾ ਕੇ ਲਗਭਗ ਅਸੀਂ ਹਰ ਪਿੰਡ ਤੱਕ ਪਹੁੰਚ ਕਰ ਲਈ ਆ। ਹਰ ਪਿੰਡ ਦੇ ਵਿੱਚ ਸਾਡੀ ਵੋਟ ਆ ਤੇ ਅਸੀਂ ਬੜੇ ਵਧੀਆ ਮਾਰਜਨ ਨਾਲ ਇਹ ਇਲੈਕਸ਼ਨ ਜਿੱਤਣ ਜਾ ਰਹੇ ਹਾਂ।
ਪਿੰਡਾਂ 'ਚ ਤੁਹਾਨੂੰ ਕਿਸ ਤਰ੍ਹਾਂ ਦੀ ਸਪੋਰਟ ਮਿਲੀ ਜਦੋਂ ਤੁਸੀਂ ਪਿੰਡਾਂ 'ਚ?
ਪਿੰਡਾਂ 'ਚ ਬੇਟਾ, ਮੈਂ ਇਸ ਇਲਾਕੇ ਦਾ ਜੰਮਪਲ ਆ, ਜਿਹੜਾ ਇਸ ਬਲਾਕ ਦਾ ਲਾਸਟ ਪਿੰਡ ਆ ਕੁਤਬਦੀਨ ਵਾਲਾ ਤੇ ਦੂਲਾ ਸਿੰਘ ਵਾਲਾ, ਉਹ ਮੇਰਾ ਆਪਣਾ ਆਪਦਾ ਪਿੰਡ ਆ। ਮੇਰੀ ਜ਼ਮੀਨ ਉੱਥੇ ਆ, ਮੇਰਾ ਪੁਰਾਣਾ ਘਰ ਉੱਥੇ ਆ, ਮੇਰੇ ਚਾਚੇ ਤਾਏ ਉੱਥੇ ਆ, ਮੇਰੀ ਖੇਤੀ ਉੱਥੇ ਆ। ਉੱਥੋਂ ਸ਼ੁਰੂ ਕਰਕੇ ਤੇ ਸੋਢੇ ਵਾਲੇ ਦੇ ਵਿੱਚ ਮੈਂ ਰਹਿ ਰਿਹਾ। ਉਹ ਮੇਰੀ ਜਨਮ ਭੂਮੀ ਆ, ਸੋਢੇ ਵਾਲਾ ਮੇਰੀ ਕਰਮ ਭੂਮੀ ਆ। ਸੋ ਇਹ ਮੇਰਾ ਇਲਾਕਾ ਹੈ। ਇਲਾਕੇ ਦੇ ਵਿੱਚ ਮੇਰੀਆਂ ਰਿਸ਼ਤੇਦਾਰੀਆਂ, ਮੇਰੀਆਂ ਸਾਂਝਾਂ, ਮੇਰੀ ਮਿੱਤਰਤਾ, ਮੇਰੇ ਭੈਣ ਭਰਾ ਇਸ ਇਲਾਕੇ ਦੇ ਵਿੱਚ ਆ, ਜਿਹੜੇ ਕਿ ਬੜੇ ਤਨੋਂ ਮਨੋਂ ਇਸ ਕੰਪੇਨ ਨੂੰ ਲਗਾਤਾਰ ਚਲਾ ਰਹੇ ਆ। ਕੱਲ੍ਹ ਨੂੰ ਇਲੈਕਸ਼ਨ ਹੋ ਜਾਣਾ ਹੈ ਤੇ ਬੜੀ ਕਿਰਪਾ ਹੈ, ਮਹਾਰਾਜ ਕਿਰਪਾ ਕਰੂਗਾ, ਬੜੀ ਸੋਹਣੀ ਵੋਟ ਦੇ ਨਾਲ ਜਿੱਤਣ ਜਾ ਰਹੇ ਆ।
ਸਰ, ਜਦੋਂ ਤੁਸੀਂ ਲੋਕਾਂ 'ਚ ਵਿਚਰੇ ਤੇ ਲੋਕਾਂ ਵੱਲੋਂ ਕਿਸ ਤਰ੍ਹਾਂ ਦੀ
ਲੋਕਾਂ ਦੀਆਂ ਮੁਸ਼ਕਲਾਂ ਬੇਟਾ ਉਹੀ ਮੁਸ਼ਕਲਾਂ ਏ ਜਿਹੜੀਆਂ ਤੇਰੀਆਂ ਤੇ ਮੇਰੀਆਂ ਮੁਸ਼ਕਲਾਂ ਏ। ਲੋਕਾਂ ਦੀਆਂ ਮੁਸ਼ਕਲਾਂ, ਆਪਾਂ ਵੀ ਉਹਨਾਂ ਲੋਕਾਂ ਦੇ ਵਿੱਚੋਂ ਹੀ ਆਉਂਦੇ ਆ, ਆਪਾਂ ਵੀ ਉਸ ਪਿੰਡਾਂ ਦੇ ਵਿੱਚੋਂ ਹੀ ਆਉਂਦੇ ਆ। ਜਿਹੜੀਆਂ ਆਪਣੀਆਂ ਮੁਸ਼ਕਲਾਂ, ਉਹੋ ਹੀ ਉਹਨਾਂ ਦੀਆਂ ਮੁਸ਼ਕਲਾਂ। ਪੀਣ ਵਾਲਾ ਪਾਣੀ, ਸੜਕਾਂ, ਗਲੀਆਂ, ਨਾਲੀਆਂ ਵਗੈਰਾ ਵਗੈਰਾ, ਇਹੋ ਹੀ ਸਮਾਜ ਦੀਆਂ ਸਾਰੀਆਂ ਇਕੱਠੀਆਂ ਹੀ ਮੁਸ਼ਕਲਾਂ ਕਦੀ ਇੱਕ ਬੰਦੇ ਨੂੰ ਨਹੀਂ ਹੁੰਦੀਆਂ।
ਮੁਸ਼ਕਲਾਂ ਸਾਰੀ ਸੁਸਾਇਟੀ ਨੂੰ, ਸਾਰੇ ਸਮਾਜ ਨੂੰ, ਸਾਰੇ ਪਿੰਡਾਂ ਨੂੰ ਹੋਇਆ ਕਰਦੀਆਂ ਔਰ ਉਹੋ ਹੀ ਮੁਸ਼ਕਲਾਂ ਮੇਰੇ ਜ਼ੋਨ ਦੇ ਵਿੱਚ ਨੇ ਜਿਹੜੀਆਂ ਮੁਸ਼ਕਲਾਂ ਸਾਰੇ punjab ਦੇ ਵਿੱਚ ਆ।
ਇਹ ਸਕੂਲਾਂ ਨੂੰ ਲੈ ਕੇ ਜਿਵੇਂ ਆਪਣਾ ਸਿਹਤ ਸਿੱਖਿਆ ਨੂੰ ਲੈ ਕੇ, ਸਿਹਤ ਦੀ ਆਪਾਂ ਗੱਲ ਕਰਦੇ, ਸਿੱਖਿਆ ਨੂੰ ਲੈ ਕੇ ਵੀ ਜਿਹੜਾ ਕਾਫੀ ਜਿਹੜਾ ਸਕੂਲਾਂ ਦਾ ਹਾਲੇ ਤੱਕ ਜਿਹੜਾ ਡਿਵੈਲਪਮੈਂਟ ਹੋਣੀ ਬਾਕੀ ਹੈ, ਉਹਨਾਂ ਵਿੱਚ ਅਧਿਆਪਕਾਂ ਦੀ ਭਰਤੀ ਹੋਣੀ ਵੀ ਹਾਲੇ ਬਾਕੀ ਹੈ, ਤਾਂ ਕਿ ਜਿਹੜਾ ਹੋਰ ਜਿਹੜੇ ਬੱਚੇ ਪੜ੍ਹ ਸਕਣ, ਅੱਗੇ ਨੌਕਰੀਆਂ ਪ੍ਰਾਪਤ ਕਰ ਸਕਣ, ਉਸ ਦੇ ਬਾਰੇ ਤੁਹਾਡੀ ਕੀ ਯੋਜਨਾ ਹੈ?
ਬਾਕੀ ਵੇਖੋ, ਮੇਰੀ ਯੋਜਨਾ ਜਿਹੜੇ ਸਰਕਾਰ ਦੇ ਟੀਚਰ ਭਰਤੀ ਕਰਨੇ, ਉਹ ਤੇ ਕਰਨੇ ਸਰਕਾਰ ਨੇ।
ਹਾਂਜੀ। ਹਾਂਜੀ।
ਮੈਂ ਤੇ ਇੱਕ ਜ਼ਿਲ੍ਹਾ ਪਰਿਸ਼ਦ ਦਾ ਮੈਂਬਰ ਬਣਨਾ, ਮੇਰਾ ਤੇ ਇਹ ਕੰਮ ਆ ਵੀ ਮੈਂ ਸਰਕਾਰ ਕੋਲ ਜਾ ਕੇ ਤੇ ਜਿਹੜੇ ਸਕੂਲਾਂ ਦੇ ਵਿੱਚ ਟੀਚਰ ਹੈ ਨਹੀਂ, ਆਪਣੇ ਹਰ ਹੀਲੇ ਨਾਲ ਵੱਧ ਤੋਂ ਵੱਧ ਜ਼ੋਰ ਲਾ ਕੇ ਜਿਹੜੇ ਸਕੂਲ ਬੰਦ ਪਏ ਆ ਉਹਨਾਂ ਦੇ ਵਿੱਚ ਟੀਚਰਾਂ ਦੀ ਜਿਹੜੀ ਬਦਲੀ ਕਰਵਾ ਕੇ ਲਿਆਵਾਂਗੇ। ਜਿਹੜੇ ਸਾਡੇ ਹਸਪਤਾਲ, ਸਾਡੀਆਂ ਡਿਸਪੈਂਸਰੀਆਂ, ਸਾਡੇ ਮੁਹੱਲਾ ਕਲੀਨਿਕ ਬੰਦ ਆ, ਉਹਨਾਂ ਦੇ ਵਿੱਚ ਡਾਕਟਰ, ਫਾਰਮਾਸਿਸਟ, ਨਰਸਾਂ ਉਹਨਾਂ ਨੂੰ ਲੈ ਕੇ ਆਵਾਂਗੇ। ਇਹ ਮੇਰਾ ਕੰਮ ਆ, ਕਿਉਂਕਿ ਭਰਤੀ ਕਰਨਾ ਤੇ ਮੇਰਾ ਕਾਰਜ ਖੇਤਰ ਤੋਂ ਬਾਹਰ ਆ। ਮੇਰਾ ਕਾਰਜ ਖੇਤਰ ਸਰਕਾਰ ਕੋਲੋਂ ਡਾਕਟਰ ਤੇ ਮਾਸਟਰ, ਨਰਸਾਂ, ਫਾਰਮਾਸਿਸਟ ਤੇ ਹੋਰ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਲੈ ਕੇ ਆਉਣਾ ਦਫ਼ਤਰਾਂ ਤੱਕ ਮੇਰਾ ਕੰਮ ਆ, ਉਹ ਮੈਂ ਲੈ ਕੇ ਆਵਾਂਗਾ। ਚਾਹੇ ਮੈਨੂੰ ਕਿਸੇ ਦੇ ਦਫ਼ਤਰ ਵੀ ਜਾਣਾ ਪਵੇ, ਚਾਹੇ ਮੈਨੂੰ ਕਿਸੇ ਦੇ ਅੱਗੇ ਹੱਥ ਜੋੜਨੇ ਪੈਣ, ਚਾਹੇ ਮੈਨੂੰ ਕਿਸੇ ਦੀ ਕਿਤੇ ਵੀ ਸਿਫਾਰਸ਼ ਪਵਾਉਣੀ ਪਵੇ, ਮੈਂ ਇਹ ਕੰਮ ਤਨੋਂ ਮਨੋਂ ਆਪਣੇ ਸੱਚੇ ਮਨ ਦੇ ਨਾਲ ਕਰੂੰਗਾ। ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।